ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਜੀ ਇਸ ਵੀਡੀਓ 'ਚ। ਇਸ ਵੀਡੀਓ 'ਚ ਅਸੀਂ ਕਰਨ ਜਾ ਰਹੇ ਹਾਂ ਜੀ challenge no phone, no tablet and no TV। ਇਹਦੇ ਵਿੱਚ ਕਿਸੇ ਵੀ ਚੀਜ਼ ਨੂੰ ਹੱਥ ਨਹੀਂ ਲਾਇਆ ਜਾਏਗਾ। ਤੇ ਸਭ ਤੋਂ ਪਹਿਲਾਂ ਆਪਾਂ ਗੇਮ ਪਲੇ ਕੀਤੀ ਹੈ ਜੀ ਲੁੱਡੋ, ਤੇ ਉਹਦੇ ਵਿੱਚ ਵਿਨਰ ਡਿਸਾਈਡ ਕਰਨ ਤੋਂ ਬਾਅਦ ਫਿਰ ਅਸੀਂ ਕੀਤੀ ਹੈ ਜੀ ਕਾਂ ਉੱਡ ਚਿੜੀ ਉੱਡ, ਤੇ ਲਾਸਟ ਕੀਤੀ ਹੈ ਗੜੈਂ ਗੜੈਂ ਗੜਾਪ। ਜਿੰਨੀਆਂ ਵੀ ਆਪਣੀਆਂ ਓਲਡ ਗੇਮਾਂ ਸੀਗੀਆਂ ਸਾਰੀਆਂ ਕੀਤੀਆਂ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਬਹੁਤ ਬਹੁਤ ਮਜ਼ਾ ਆਏਗਾ ਜਦੋਂ ਤੁਸੀਂ ਵੀਡੀਓ ਲਾਸਟ ਤੱਕ ਦੇਖੋਗੇ। ਤੇ ਲਾਸਟ ਵਿੱਚ ਆਪਾਂ ਗਏ ਆ ਜੀ ਆਪਣੀ ਗੁੱਡੀਆਂ ਨੂੰ ਲੈ ਕੇ ਬਾਹਰ ਪਾਰਕ ਦੇ ਵਿੱਚ, ਤੇ ਐਂਡ the fun ਉੱਥੇ ਹੋਇਆ ਆ। ਮੈਂ ਸਾਰਿਆਂ ਨੂੰ ਇਹੋ ਸੁਜੈਸਟ ਕਰੂੰਗਾ ਕਿ ਐਂਡ ਤੱਕ ਦੇਖਿਓ, ਇਹਦੇ ਵਿੱਚ ਬਹੁਤ ਹੀ ਤੁਹਾਨੂੰ ਮਜ਼ਾ ਆਉਣ ਵਾਲਾ ਹੈ। ਚਲੋ ਜੀ, ਹੁਣ ਬਹੁਤਾ ਟਾਈਮ ਨਾ ਖਰਾਬ ਕਰਦੇ ਹੋਏ ਆਪਾਂ ਆਪਣੀ ਵੀਡੀਓ ਕਰਦੇ ਹਾਂ ਜੀ ਸ਼ੁਰੂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਜੀ ਨਿਊ ਵੀਡੀਓ 'ਚ। ਅੱਜ ਆਪਾਂ ਕਰਨ ਲੱਗੇ ਆ ਚੈਲੰਜ ਨੋ ਇਲੈਕਟ੍ਰੋਨਿਕ ਗੈਜਟ, ਤੇ ਉਹਦੇ ਵਿੱਚ no TV, no phone, no iPad। ਲੇਕਿਨ ਇਹਦੇ ਵਿੱਚ ਕੀ ਆ ਕਿ ਇੱਕ ਛੋਟੀ ਜੀ ਸ਼ਾਰਟ ਸ਼ੂਟ, ਸ਼ੂਟ ਕਹਿੰਦੇ ਹੁੰਦੇ ਨਾ, ਸ਼ੂਟ ਦੇ ਦਿੰਦੇ ਆ, ਪੰਜਾਬੀ 'ਚ ਹੱਥ ਥੋੜਾ ਤੰਗ ਹੋਣ ਡਿਆ ਵਾ।
ਸ਼ਾਰਟ ਸ਼ੂਟ।
ਕਿ ਇਹ ਆ ਕਿ ਹੋ ਸਕਦਾ ਕਿਉਂਕਿ ਆਪਾਂ ਨੂੰ ਬੜੀ ਆਦਤ ਪੈ ਗਈ ਰੀਲਾਂ ਰੂਲਾਂ ਦੇਖਣ ਦੀ, ਤੇ ਇਹ ਨਾ ਹੋਵੇ ਕਿ ਕਿਸੇ ਨੂੰ ਦੌਰਾ ਪੈ ਜਾਵੇ। ਸੋ ਇਸ ਕਰਕੇ ਆਪਾਂ ਨਾ ਸਾਰਿਆਂ ਨੂੰ ਦਿੱਤੇ ਆ 100 100 ਡਾਲਰ।
ਐਡੀ ਵੀ ਕੋਈ ਲਤ ਨਹੀਂ ਲੱਗੀ ਵੀ ਹਾਂ ਵੀ ਵੇਖਣਾ ਹੀ ਵੇਖਣਾ।
10 ਸਾਲ।
ਸੋ ਮੈਨੂੰ ਪਤਾ ਨਾ, ਹੋ ਸਕਦਾ ਇਦਾਂ ਦਾ ਹੋਣ ਡਿਆ ਹੋਵੇ 15 ਕੁ ਮਿੰਟ ਬਾਅਦ, ਹੋ ਸਕਦਾ ਮੈਨੂੰ ਹੀ ਹੁੰਦਾ ਹੋਵੇ ਐਡੀ, ਕਿਉਂਕਿ ਮੈਨੂੰ
ਹਾਂ, ਜ਼ਿਆਦਾ ਤੇ ਤੁਹਾਨੂੰ ਆ।
ਹਾਂ।
ਸਭ ਤੋਂ ਜ਼ਿਆਦਾ ਆਦਤ ਮੈਨੂੰ ਆ।
ਕਿਉਂਕਿ ਹਾਂ, ਇਹ ਟਾਇਲਟ ਵੀ ਜਾਂਦੇ ਤੇ ਫੋਨ ਲੈ ਕੇ ਜਾਂਦੇ, ਉਹ ਵੀ ਓਦਾਂ ਨਹੀਂ ਆਉਂਦੀ।
ਆ ਪਰਸਨਲ ਹੁੰਦਾ।
ਇਹ ਸੀਕ੍ਰੇਟ ਬਤਾਨਾ ਘਰ ਕਾ ਜ਼ਰੂਰੀ ਹੈ,
ਪਰਸਨਲ।
ਕਿਉਂਕਿ ਸਾਰੇ ਸਭ ਦੇ ਇਦਾਂ ਹੀ ਆ।
ਚਲੋ ਛੱਡੋ। ਤੇ ਆਪਾਂ ਸਾਰੀਆਂ ਆਪਣੀਆਂ ਡਿਵਾਈਸਿਸ ਇੱਥੇ ਰੱਖ ਦਿੱਤੀਆਂ ਨੇ। ਹਾਂ, ਉਹ ਕੈਚ ਦੇ ਵਿੱਚ ਰਹਿ ਗਿਆ ਦੱਸਣ ਵਾਲਾ ਜਿਹੜਾ ਸ਼ੂਟ ਸੀ ਕਿ 100 ਡਾਲਰ ਦਿੱਤੇ ਸਾਰਿਆਂ ਨੂੰ, ਜਿਹਨੂੰ ਜ਼ਿਆਦਾ ਲੱਤ ਲੱਗੂਗੀ ਇਹਦੇ ਵਿੱਚ ਪਿਗੀ ਬੈਂਕ ਦੇ ਵਿੱਚ ਉਹ ਆਪਣੇ 10 ਡਾਲਰ ਪਾਏਗਾ, ਤੇ ਉਹਨੂੰ ਹੁਣੇ ਨਾ ਪਾ ਦੇਈਂ, ਵਾਪਸ ਨਹੀਂ ਬਾਹਰ ਨਿਕਲਣੇ। ਉਹਨੂੰ ਸਿਰਫ 10 ਮਿੰਟ ਵਾਸਤੇ, ਉਹ ਸੌਰੀ 10 ਡਾਲਰ ਪਾਏਗਾ, ਸਿਰਫ 5 ਮਿੰਟ ਵਾਸਤੇ ਆਪਣੀ ਡਿਵਾਈਸ ਮਨਪਸੰਦ ਚੂਜ਼ ਕਰ ਸਕਦਾ, ਈਦਰ ਫੋਨ ਜਾਂ ਟੀਵੀ।
ਮੇਰੇ ਕੋਲ ਫੋਨ ਹੀ ਨਹੀਂ ਹੈਗਾ।
ਚਲੋ ਦੇਖਦੇ ਹਾਂ ਕਿੰਨਾ ਕੁ ਅਮੇਜ਼ਿੰਗ ਹੁੰਦਾ ਕਿ ਆਪਾਂ
ਤੇ ਜਿੰਨੇ ਕੋਈ ਵੀ ਨਾ ਮੰਗਿਆ ਤੇ ਉਹ
ਪਾਪਾ, ਲੈਪਟਾਪਸ।
ਹੈਂ, Laptops nobody is going to use.
Laptops. Oh, I'm gonna use them.
ਜਿੰਨੇ ਕੋਈ ਵੀ ਨਾ ਮੰਗਿਆ ਤੇ ਉਹ
ਉਹਨੂੰ ਫਿਰ ਓਰੀਜਨਲ ਦੇ 100 ਡਾਲਰ ਦਵਾਂਗਾ, ਜਿਹੜੀ ਸ਼ਾਪਿੰਗ ਜੋ ਉਹਦਾ ਦਿਲ ਕਰਦਾ ਕਰ ਸਕਦਾ।
ਝੂਠਾ ਝੂਠਾ।
ਵੈਰੀ ਨਾਈਸ।
ਨਹੀਂ, ਕਾਹਤੋਂ ਝੂਠਾ?
ਵੈਸੇ ਦੋ ਦੇ ਤੁਸੀਂ।
ਹਾਂ ਤਾਂ ਦਊਂਗਾ ਹੀ। ਠੀਕ ਆ, ਚਲੋ ਹੁਣ ਚੈਲੰਜ ਕਰਦੇ ਆ ਸ਼ੁਰੂ, ਦੇਖਦੇ ਆ ਕੀ ਕੁਛ ਅੱਗੇ ਨਿਕਲ ਕੇ ਆਉਂਦਾ।
ਆਜੋ ਵੀ ਪੈਸੇ ਕਾਊਂਟ ਕਰੀ ਜਾਣੇ ਆ।
ਸਭ ਤੋਂ ਪਹਿਲਾਂ ਆਪਣੇ ਇਲੈਕਟ੍ਰੋਨਿਕ ਲਾਕਡਾਊਨ ਦੀ ਆਪਾਂ ਖੇਡਦੇ ਆ ਜੀ, ਕਿਹਨੂੰ ਕਹਿੰਦੇ ਆ?
ਲੂਡੋ।
ਲੂਡੋ। ਥੋੜੀ ਜੀ ਅਰਲੀ 90s ਦੀ ਗੇਮ, ਤੇ ਸਾਰੇ ਆਪੋ ਆਪਣੀ ਗੀਟੀਆਂ ਚੂਜ਼ ਕਰਨਗੇ।
ਪਾਪਾ ਪੀਏਗਾ।
ਉਹਦੇ ਤੋਂ ਬਾਅਦ ਮੇਰੇ ਮਾਈਂਡ ਦੇ ਵਿੱਚ ਆਈ ਆ ਕਾਂ ਉੱਡ ਚਿੜੀ ਉੱਡ ਖੇਡਾਂਗੇ, ਜਦੋਂ ਪਹਿਲਾਂ ਆਪਾਂ ਖੇਡਦੇ ਹੁੰਦੇ ਛੋਟੇ ਹੁੰਦੇ, ਅਸੀਂ ਛੋਟੇ ਹੁੰਦੇ ਸੀ, ਪਤਾ ਕਾਂ ਉੱਡ ਕੇ
ਮੈਨੂੰ ਪਤਾ ਹੀ ਹੋਣਾ ਮੈਨੂੰ।
ਕੀ ਤੈਨੂੰ ਕਿੱਦਾਂ ਪਤਾ ਹੁਣ?
ਕਿਉਂਕਿ ਇਹ ਵੀ ਛੋਟਾ ਹੁੰਦਾ ਸੀ ਉਦੋਂ।
ਜਦੋਂ ਕਾ ਕਾ
ਤੂੰ ਤੇ ਹੁਣ ਛੋਟਾ ਵਾ।
ਕਾ ਉੱਡ ਚਾੜੀ ਉੱਡ।
ਚਾੜੀ ਉੱਡ ਲੈ, ਕਰ ਲੋ ਗੱਲਾਂ। ਚਾੜੀ ਨਹੀਂ, ਚਿੜੀ ਉੱਡ। ਆਪਣੀਆਂ ਗੀਟੀਆਂ ਚੂਜ਼ ਕਰੋ। ਰੈੱਡ, ਗ੍ਰੀਨ, ਗ੍ਰੀਨ ਆ ਤੇ ਫਿਰ ਇਦਾਂ।
ਮੇਰੀ ਰੈੱਡ। ਫਿਰ ਮੈਂ ਕਿ
ਮੇਰੀ ਯੈਲੋ, ਇੱਕ ਹੈਗੀ ਯੈਲੋ। ਸਾਨੂੰ ਸਾਡਾ ਕਿੰਗ ਮਿਲ ਗਿਆ ਜੀ, winner, second runner up and last third runner up, sorry sorry, third runner up.
third.
ਮਸਤ ਮਜ਼ਾ ਆ ਗਿਆ।
ਜ਼ਿਆਦਾ ਗੇਮ ਦਾ ਮਾਹਿਰ ਵੈਸੇ ਇਹ ਸੀ, ਮੈਨੂੰ ਤਾਂ ਹੈ ਹੀ ਨਹੀਂ ਸੀ ਆਪਣੇ ਵਿੱਚ ਕਿ ਮੈਂ ਜਿੱਤ ਸਕਦੀ।
ਹਾਂ, ਇਹ ਤਾਂ ਵੈਸੇ ਵੀ ਲੱਕ ਬੇਸ ਗੇਮ ਹੈ, ਇਹ 'ਚ ਕਿਹੜੀ ਕੋਈ ਸਕਿੱਲ ਚਾਹੀਦੀ ਆ, ਹਨਾ? ਤੈਨੂੰ ਕੀ ਹੁੰਦਾ ਹੁੱਲ ਪੈਣ ਡਈ? ਮੈਨੂੰ ਲੱਗਦਾ ਸਾਨੂੰ ਸਾਡਾ ਇੱਕ ਬੰਦਾ ਲੱਭ ਗਿਆ ਜਿਹੜਾ ਆਪਣੇ $10 ਖਰਾਬ ਕਰਨ ਨੂੰ ਰੈਡੀ ਹੈ।
ਨਹੀਂ, ਮੈਂ ਨਹੀਂ ਕਰਨੀ।
ਰੈਡੀ ਹੈ? ਵੇਖ ਲਾ, ਰੈਡੀ ਆ ਤੇ ਉਹਦੇ 'ਚ $10 ਪਾ ਦੇ ਤੇ 5 ਮਿੰਟ ਵਾਸਤੇ ਡਿਵਾਈਸ ਦੇ ਦੇ।
ਘੱਟ ਜਾਣੇ ਨੇ $100 ਚ $10 ਘੱਟ ਜਾਣੇ ਤਾਂ।
ਨਹੀਂ।
ਜਿਹਦੇ ਲਾਸਟ ਦੇ ਵਿੱਚ ਸਭ ਤੋਂ ਜ਼ਿਆਦਾ ਹੋਣਗੇ ਨਾ ਡਾਲਰ ਬਚੇ ਹੋਏ, ਉਹੀ ਵਿਨਰ ਹੋਏਗਾ।
ਅੱਗੇ।
ਫਿਰ ਮੈਂ ਹੀ ਹੋਣਾ ਵਾ ਤੁਹਾਡੇ ਦੋਨਾਂ ਚ।
ਇਹ ਤਾਂ ਸਮਾਂ ਹੀ ਦੱਸੂਗਾ ਕਿਉਂ ਜੀ।
ਹਾਂਜੀ, ਚਲੋ ਇਹਨੂੰ ਕਲੀਨ ਕਰ ਦੋ ਫਿਰ ਤਾਂ।
ਚਲੋ ਹੁਣ ਫਿਰ ਦੇਖਦੇ ਹਾਂ, ਥੋੜੀ ਦੇਰ ਕਰਦੇ ਰੈਸਟ ਕਰਦੇ ਹਾਂ, ਬਾਅਦ ਚ ਖੇਡਦੇ ਚਿੜੀ ਕਾਊਂਟ।
ਚਿੜੀਆ ਕਾਊਂਟ।
ਰੈਸਟ ਮਾਰ ਲਈ, ਲੇਜ਼ੀ ਡੇ ਵੀ ਹੋਣਾ ਚਾਹੀਦਾ ਨਾ ਹੁਣ, ਕਿਉਂਕਿ ਡਿਵਾਈਸਿਸ ਕੋਈ ਆਪਾਂ ਯੂਜ਼ ਨਹੀਂ ਕਰਦੇ ਪਏ ਤੇ ਬੈਟਰ ਇਹੋ ਹੀ ਆ। ਓਏ ਕਿੱਥੇ ਚੜਨ ਦੇ ਪਰਨ ਲੱਥੂ ਗਈ।
ਸਾਰੇ ਪਾਪਾ ਜੀ।
ਹਾਂਜੀ ਚਲੋ ਉੱਤਰ ਜਾਓ ਫਿਰ। ਆਈ ਆ Boring feel ਕਰਨ ਡਿਆ ਹੁਣ।
Give me back $10.
ਦੇ ਦੇ $10 ਫਿਰ ਵੇਖਣਾ ਟੀਵੀ 10 5 ਮਿੰਟ।
ਨਹੀਂ ਦੇਣਾ ਮੈਨੂੰ ਕਿ
Give me back $10.
ਆ ਸਾਡਾ ਜੱਜ ਆ, ਇਹ ਕਹਿੰਦਾ ਵੀ ਮੈਂ ਵਿਨਰ ਕਰਨਾ ਤੇ ਮੈਂ ਸਾਰਿਆਂ ਦੇ ਪੈਸੇ ਕਢਾਵਾਂ।
ਨਹੀਂ, ਇਹਨੇ ਟੀਵੀ ਚਲਾ, ਇਹਨੇ ਚਲਾਈ LCD।
ਨਹੀਂ ਚਲਾਈ ਜੀ, ਔਰ ਰਿਮੋਟ ਦੇ ਹੱਥ ਵੱਜ ਗਿਆ। ਮੈਂ ਉਹਦਾ ਉਹ ਆ ਕੀ ਕਹਿੰਦੇ ਹੁੰਦੇ, ਕੋਈ ਚੀਟਿੰਗ ਨਹੀਂ ਹੈਗੀ, ਕੋਈ ਚੀਟਿੰਗ ਨਹੀਂ ਹੈਗੀ, ਝੂਠ ਨਹੀਂ ਹੈ ਚੱਲਣਾ।
ਐਦਾਂ ਨਹੀਂ, ਐਦਾਂ ਤੁਸੀਂ ਵੀ ਚੀਟਿੰਗ ਨਹੀਂ ਕਰ ਸਕਦੇ, ਠੀਕ ਹੈ?
ਉਹ ਜਿੱਦਾਂ ਏਦਾਂ ਬਾਂਦਰ ਨਹੀਂ ਬੈਠਾ ਹੁੰਦਾ।
ਬਾਂਦਰ ਮੌਂਕੀ ਸਾਡਾ ਏ।
ਬੋਰ ਹੋ ਗਿਆ। ਹਜੇ ਮੈਨੂੰ ਲੱਗਦਾ ਘੰਟਾ ਵੀ ਨਹੀਂ ਹੋਇਆ ਹੋਣਾ ਗੇਮ ਸ਼ੁਰੂ ਕੀਤੀ ਨੂੰ, ਹਜੇ ਤਾਂ ਰਾਤ ਪੈਣੀ ਆ, ਫੇਰ ਪਤਾ ਲੱਗਣਾ ਕਿਹੜੇ ਭਾਵੇਂ ਦੀ। ਚੱਲ ਮੈਂ ਤੈਨੂੰ ਬਾਹਰ ਲੈ ਕੇ ਜਾਊਂਗਾ, ਪਾਰਕ 'ਚ ਘੁਮਾ ਕੇ ਲਿਆਉਣਾ, ਖੇਡ ਕੇ ਆਉਣੇ, ਠੀਕ ਆ?
ਹੁਣੇ।
ਦੁਪਹਿਰੇ ਚੰਮ ਸਾੜਨਾ
ਅੱਜ ਦਾ ਇਹਨਾਂ ਦਾ ਹਾਲ ਵੇਖੋ ਵੀ ਜੇ ਇਹਨਾਂ ਕੋਲ ਫੋਨ ਹੈ, ਉਹਦੇ ਤੋਂ ਟੈਬ ਜੇ ਕਿਹਾ ਨਹੀਂ ਚਲਾਉਣੀ, ਕਿਤੇ ਵਾਸੀਆਂ ਮਾਰੀ ਜਾਂਦੇ, ਕੋਈ ਕਿਤੇ ਇੱਥੇ ਬਹਿ ਜਾਂਦਾ, ਕੋਈ ਕਿਤੇ ਬਾਅਦ ਚੋਂ ਉੱਧਰ ਜਾ ਕੇ ਬਹਿ ਜਾਂਦਾ। ਉਹਨੇ ਤਾਂ 10 ਵਾਰੀ ਤੇ ਨੋਟ ਗਿਣ ਲਏ ਅਗਲੇ ਨੇ।
ਤੇ ਕਰਾਂ ਕੀ,
ਨਾ ਪੁੱਛਿਆ ਵੀ ਜੇ ਉਹ ਦਸਾਂ ਦਸਾਂ ਦੇ 10 ਆ ਤਾਂ 10 ਹੀ ਰਹਿਣੇ ਆ, ਵੱਧ ਤੇ ਜਾਣੇ ਨਹੀਂ ਇੰਨੇ ਵਾਰੀ ਗਿਣਨ ਦੇ ਨਾਲ।
ਟਾਈਮ ਪਾਸ ਤੇ ਹੁਣ ਕਰਨਾ ਕਿ ਨਹੀਂ ਕਿਸੇ ਤਰੀਕੇ।
ਤੇ ਨੀਰ ਤੇ ਵਿਚਾਰੀ ਕੀ ਕਰੇ, ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ ਦਾ।
ਚਿੜ ਚਿੜ ਕੇ ਪੈਣ ਡਈ ਆ, ਕਹਿੰਦੀ ਵੀ 5 ਮਿੰਟ ਵੇਖ ਲੈਂਦਾ। ਅਸੀਂ ਕਿਹਾ ਰੂਲ is rule, camera ਬੰਦ ਤੇ ਥੋੜੀ ਤੈਨੂੰ ਦੱਸਣਾ। ਸੋ ਮੈਂ ਕਿਹਾ $10 ਪਾ, 5 ਮਿੰਟ ਆਪਣੀ ਪਸੰਦੀਦਾ ਜਾਂ ਟੈਬ ਵੇਖਣੀ ਜਾਂ ਫੋਨ ਦੇਖਣਾ, ਟੀਵੀ ਦੇਖਣਾ ਦੇਖੋ।
ਕਿਉਂ ਜੀ, ਚੀਟਿੰਗ ਤੇ ਨਹੀਂ ਚੱਲਣੀ?
ਹੁਣ ਚੀਟਿੰਗ ਨਹੀਂ ਚੱਲਣੀ। ਮੈਂ
ਵੈਸੇ ਤੁਹਾਨੂੰ ਵੀ ਸਾਰਿਆਂ ਨੂੰ ਕਰਨਾ ਚਾਹੀਦਾ, ਆਪਣੇ ਸਾਰੇ ਫੋਨ ਬੰਦ ਕਰਕੇ ਰੱਖ ਕੇ।
Kids, emergency, don't do this. So ਆਪਾਂ ਕਹਿੰਨੀ ਮੈਂ, ਅਗਰ ਤੁਸੀਂ ਚੈਲੰਜ ਕਰਨਾ ਵੀ ਆਪਣੇ ਬੱਚਿਆਂ ਨੂੰ ਕਹਿ ਦੋ ਆਪਾਂ ਚੈਲੰਜ ਕਰਨਾ ਸਵੇਰੇ ਸਵੇਰੇ, ਤਾਂ ਫਿਰ ਪਹਿਲਾਂ ਹੀ ਟੀਵੀ ਦੇਖ ਲੈ, ਸਾਰਾ ਫਿਨਿਸ਼ ਕਰ ਲੈ।
ਹਾਂ,
ਮੇਰੇ ਨੇ ਦੱਸਿਆ ਹੀ ਨਹੀਂ ਕੁਛ ਹੈ, ਜਾਂ ਫਿਰ ਮੇਰਾ ਉੱਥੇ ਹੀ ਰਹਿ ਗਿਆ ਵਿਚਾਰਾ।
ਟੀਵੀ ਖਤਮ ਕਰ ਦੇਣਾ ਸੀ ਉਦਾਂ ਨੀਨੂ ਨੇ ਇੱਕੋ ਦਿਨ 'ਚ ਸਾਰਾ ਹੀ।
ਇਹ ਚੰਗਾ ਕਰਵਾ ਚੌਥ ਦੇ ਵਰਤ ਵਾਲਾ ਹਿਸਾਬ ਰੱਖਿਆ ਵੀ ਸਵੇਰੇ ਸਵੇਰੇ ਹਾਂ ਠੀਕ ਹੈ ਸਰਗੀ ਖਾ ਲਓ, ਠੀਕ ਹੈ, ਬਾਅਦ 'ਚੋਂ ਸਾਰਾ ਦਿਨ ਨਾ ਪਾਣੀ ਮਿਲਣਾ ਨਾ ਖਾਣਾ ਮਿਲਣਾ। ਤੂੰ ਤੇ ਉਹ ਵਾਲੀ ਗੱਲ ਕਰ ਦਿੱਤੀ ਵੀ ਕਹਿੰਦੀ ਪਹਿਲਾਂ ਪਹਿਲਾਂ ਜਦੋਂ ਚੈਲੰਜ ਚੱਲਣਾ ਸ਼ੁਰੂ ਹੋਵੇ, ਪਹਿਲਾਂ ਪਹਿਲਾਂ ਸਾਰਾ ਟੀਵੀ ਵੇਖ ਲਓ। ਸਾਰਾ ਟੀਵੀ ਕਿੱਦਾਂ ਵੇਖ ਸਕਦੇ ਨੇ?
ਜਿੱਦਾਂ ਕਿ ਮੈਂ ਪਹਿਲਾਂ ਕਿਹਾ ਸੀ, ਚੈਲੰਜ ਤੁਹਾਨੂੰ ਸਾਰਿਆਂ ਨੂੰ ਕਰ ਲੈਣਾ ਚਾਹੀਦਾ ਹੈ, ਕਿਉਂਕਿ ਇਹਦੇ ਨਾਲ ਬੜਾ ਰਿਫਰੈਸ਼ਮੈਂਟ ਹੋ ਰਿਹਾ ਤੇ ਜਿਹੜਾ ਬੱਚਾ ਸਾਡੇ ਨਾਲ ਕਦੀ ਗੱਲ ਨਹੀਂ ਸੀ ਕਰਦਾ ਹੁੰਦਾ, ਹੁਣ ਦੇਖੋ ਸਾਡੇ ਨਾਲ ਪਲੇ ਕਰਦਾ ਪਿਆ।
Okay. Endangered animals. It is hard to.
ਸਾਡੇ ਵਾਲੇ ਸਕੂਲ ਖੋਲ ਕੇ ਬੈਠਾ ਅਗਲਾ।
ਟੀਚਰ ਬਣਿਆ, ਸਾਨੂੰ ਪੜ੍ਹ ਪੜ੍ਹ ਕੇ ਸੁਣਾਉਣ ਡਿਆ ਤੇ ਅਸੀਂ ਇੱਥੇ ਸਟੂਡੈਂਟ ਬਣੇ ਆ, ਹੁਣ ਅਸੀਂ ਲਿਸਨ ਕਰਨ ਡੇ ਆ। ਕੀ ਸੁਣਾ ਰਿਹਾ ਨੀਨੂ?
Okay, endangered animal. It is
ਇਹ ਕੀ ਹੈ ਸਾਲਾ? Okay okay, Title, okay okay, ਸੁਣਾਓ ਜੀ, ਸੁਣਾਓ।
title. Endangered animals. It is hard to stop animals from being in danger. We can protect their home by making national parks.
Teacher translate ਵੀ ਕਰ ਦੋ ਪੰਜਾਬੀ ਚ।
ਅੱਛਾ ਠੀਕ। Okay, ਪਹਿਲੇ ਮੈਂ
ਆ ਪੰਜਾਬੀ ਸਟੂਡੈਂਟ ਵੀ ਹੁੰਦੇ ਹੈਗਾ।
Okay.
Teacher Punjabi student ਵੀ ਹੁੰਦੇ ਆ।
ਸਾਨੂੰ ਇਹਨੂੰ ਪ੍ਰੋਟੈਕਟ
ਉਹਨੂੰ ਪੰਜਾਬੀ ਨਹੀਂ ਕਰਨੀ ਆਉਣੀ, ਉਹਦਾ ਪੰਜਾਬੀ ਜਿਹਾ ਸਟਾਰਟ ਆ ਹੁਣ।
Okay, humans have been part of the problem, but we can be part of
ਚੱਲ ਤੂੰ ਨੀਨੂ English ਚ ਸਾਰਾ ਬੋਲਦੇ, ਮੈਂ ਪੰਜਾਬੀ ਚ ਮੰਮਾ ਨੂੰ ਟਰਾਂਸਲੇਟ ਕਰ ਦਿੰਦਾ।
ਠੀਕ ਆ। We can
ਸਿਰਫ ਇੱਕ ਮੈਂ ਹੀ ਹਾਂ ਜਿਹਨੇ ਆਪਣੀ ਜਗ੍ਹਾ ਨਹੀਂ ਛੱਡੀ। ਇਹ ਦੋਵੇਂ ਆਪਣੀ ਜਗ੍ਹਾ ਛੱਡ ਕੇ ਕੋਈ ਲੰਮੇ ਪੈ ਚੁੱਕਾ ਹੈ।
ਜਗ੍ਹਾ ਨੂੰ ਪੁੱਛਣਾ ਤੇ ਨਹੀਂ, ਜਗ੍ਹਾ ਕੀ ਜੜਾਵਾਂ ਵੇਲੀਆਂ ਸਾਡੀ।
ਨਹੀਂ,
ਮੇਰੀ ਗਲਤੀ ਹੋ ਗਈ ਸੀ ਦਾ ਚਿੜੀ ਉੱਡ, ਕਾਂ ਉੱਡ, ਕਬੂਤਰ ਉੱਡ, ਕਾਂ ਉੱਡ।
ਕਾ ਉੱਡਦੀ ਆ।
ਖੇਡੀਏ ਕਾਂ ਚਿੜੀ?
ਹਾਂ, ਚਲੋ ਖੇਡਦੇ ਹਾਂ।
ਚਲੋ ਚਲੋ ਜੀ, ਹੁਣ ਖੇਡਦੇ ਆ ਕਾਂ ਉੱਡ ਚਿੜੀ ਉੱਡ, ਕਿਉਂਕਿ ਸੁਸਤੀ ਪੈ ਰਹੀ ਸੀ, ਬੋਰਿੰਗ ਫੀਲ ਹੋ ਰਿਹਾ ਸੀ।
ਦੋਨਾਂ ਨੂੰ, ਮੈਨੂੰ ਨਹੀਂ
ਤੈਨੂੰ ਪੈਸੇ ਤਾਂ ਤੂੰ ਵੀ 8 ਵਾਰੀ ਗਿਣ ਲੈਂਦਾ।
ਗਿਣੇ ਨਹੀਂ ਹੈ। ਮੈਂ ਤੇ ਰਹਿ ਹੁਣ
ਮੈਂ ਇਕੱਲਾ ਜਿਹੜਾ ਕਿਸੇ ਨਹੀਂ ਖੇਡਦੇ।
ਹਾਂ, ਬਾਅਦ ਚ ਗਿਆ 100-100 ਡਾਲਰ ਸਾਰੇ ਕੋਲ ਹੈਗਾ।
ਗਿਣੇ ਨਹੀਂ, ਮੈਂ ਖੇਡਣ ਡਈ ਆ।
ਚਲੋ ਚਲੋ ਚਲੋ, ਦੱਸੋ ਕੌਣ ਕਰੇਗਾ?
ਟਿਕਟ ਦੇ ਅੰਦਰ ਨੇਮ ਵੀ ਲਿਖਣਾ ਪੈਣਾ ਕਿ ਸਾਰੇ ਕੋਲੇ ਸੇਮ ਹੀ ਪੈਸੇ ਰੱਖੇ।
ਕੋਈ ਨਹੀਂ, ਦੇਖ ਲੈਂਦੇ ਆ, ਫਿਰ ਲਾਟਰੀ ਕੱਢ ਲਾਂਗੇ ਜਿਹੜਾ ਵਿਨਰ ਹੈ।
ਏਦਾਂ ਕਿੱਦਾਂ ਲਾਟਰੀ ਕੱਢ ਲਾ?
ਤੇ ਜੇ ਸਾਰੇ ਕਿਸੇ ਨੇ ਨਹੀਂ ਯੂਜ਼ ਕੀਤੇ ਪੈਸੇ ਤੇ ਫਿਰ ਵਿਨਰ ਤੇ ਕਿਸੇ ਨੂੰ ਚੂਜ਼ ਕਰਨਾ ਕਿ ਨਹੀਂ?
ਆ ਤੇ ਗਿਆ ਵਿਨਰ ਵਿੱਚੋਂ ਇੱਕ ਤੇ ਦਾ ਇਹਦੇ 10, ਇਹਦੇ 10 ਡਾਲਰ।
ਕਿੱਦਾਂ? ਕੋਈ ਦਾ ਇਦਾਂ ਨਹੀਂ ਕਰਨਾ, ਕੋਈ ਚੀਟਿੰਗ ਨਹੀਂ ਚੱਲਣ ਦੇਣੀ ਇੱਥੇ ਜੱਟ ਨੇ। ਚੱਲ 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 ਚੱਲ
ਚੀਟਿੰਗ ਚੂਟਿੰਗ ਕੋਈ ਨਹੀਂ, ਚੀਟਿੰਗ ਆ ਤੁਸੀਂ ਦੋਨੋਂ ਕਰਨ ਲੱਗੇ ਹੋ। ਚੀਟਰ ਦੋਨੋਂ ਹੀ ਚੀਟਰ, ਇੱਕ ਚੀਟਰ, ਦੋ ਚੀਟਰ, ਚੀਟਰ ਚੀਟਰ।
ਨੀਨੂ, ਚਲੋ ਇੱਧਰ ਕਾਂ ਮੇਰਾ ਕਦੇ ਦਾ ਬੈਠਾ।
ਮੈਂ ਬੋਲਣਾ?
ਨਹੀਂ, ਮੈਂ ਬੋਲਾਂ।
ਹਾਂ।
ਤੇ ਲਾਸਟ ਟਾਈਮ ਗਿਆ।
ਸਪੀਡ 'ਚ ਬੋਲੀ ਦਾ ਹੁੰਦਾ ਏ।
ਚਿੜੀ ਕੱਟ, ਚਿੜੀ ਕੱਟ।
ਐਡੀ ਸੋਚ ਸੋਚ ਕੇ ਬੋਲੇਗਾ ਤੇ ਕਿਸੇ ਨੇ ਵੀ ਨਹੀਂ ਹਾਰਨਾ।
ਚੱਲ ਮੈਂ ਕਾਰਡ ਚਿੜੀਅੜ ਗਾਰਡ ਖੋਤਾੜ ਕਬੂਤਰ ਡਾਇਆ ਨਹੀਂ। ਚੱਲ ਇੱਧਰ ਆ।
ਕਬੂਤਰ ਉੱਡਦਾ, ਕਬੂਤਰ ਉੱਡਦਾ, ਕਬੂਤਰ
ਨਹੀਂ ਨਹੀਂ, ਏਦਾਂ ਥੋੜਾ,
ਲੈ, ਐਦਾਂ ਕਬੂਤਰ ਡਾਇਆ ਹੀ ਨਹੀਂ ਇੱਧਰ, ਤੇਰੇ ਕੋਲੇ ਆਉਂਦੇ।
ਉੱਡਦਾ।
ਰੁਕ,
ਏਦਾਂ ਨਹੀਂ, ਬੰਨ ਕੇ ਨਹੀਂ ਹੱਥ ਫੜਨੇ ਕਿਸੇ ਨੇ ਵੀ, ਨਹੀਂ ਤੇ ਮੈਂ ਡੰਡਾ ਲੈ ਆਉਣਾ ਬਾਅਦ ਜਦੋਂ ਮੇਰੀ ਵਾਰੀ ਆਉਣੀ।
ਪਹਿਲਾਂ ਇੱਧਰ ਤੇਰੇ ਲੂਣ ਮਿਰਚਾਂ ਤੇ ਪਾ ਲਈਏ।
ਮੈਂ ਫਾਈਟਰ ਹੱਥ ਥੋੜਾ ਫੜੀ ਦੇ।
ਤੂੰ ਗਾਂਹ ਕਰ, ਅੱਗੇ ਕਰ, ਤੇਰੇ ਲੂਣ ਪਾਈਏ।
ਕਦੇ ਗੇਮ ਖੇਡੀ ਸੀ ਨਿੱਕੇ ਹੁੰਦੇ?
ਲੂਣ
ਉਹ ਬਚਾਉਂਦਾ ਵੀ ਸੀ ਅਗਲਾ ਬੰਦਾ।
ਪਹਿਲਾਂ, ਲੂਣ ਤੜਕਾ ਵਾਲਾ ਲੂਣ, ਮਿਰਚ ਮਸਾਲਾ,
ਮੈਂ ਲਾ ਕੇ ਆਈ ਤੜਕਾ ਸਬਜ਼ੀ ਨੂੰ। ਆਹ ਏਦਾਂ ਨਹੀਂ, ਏਦਾਂ ਨਹੀਂ, ਏਦਾਂ ਨਹੀਂ, ਏਦਾਂ ਥੋੜਾ ਹੁੰਦਾ ਵਾ। ਏਦਾਂ ਨਹੀਂ ਹੁੰਦਾ, ਏਦਾਂ ਗਲਤ ਗੱਲ ਆ। ਦੱਸੀਦਾ ਹੁੰਦਾ ਅਗਲੇ ਬੰਦੇ ਨੂੰ ਕਿ
ਲੂਣ।
ਐਡੀ ਸਲੋਅ ਸਬਜ਼ੀ ਚ ਨਹੀਂ ਪੈਂਦਾ ਲੂਣ
ਹੋ ਗਿਆ, ਹੋ ਗਿਆ।
ਚੱਲ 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 ਚੱਲ, ਲੂਣ,
ਮਿਰਚ। ਨੀਰੂ,
ਮਿਰਚ ਮਸਾਲਾ।
ਆ ਕੀ ਹੋਈ ਭਲਾ ਗੱਲ?
ਚੱਲ ਬਸ, ਮਾਫੀ ਦੇ ਦੇ ਮੇਰੇ।
ਆਏ ਭੀੜ ਬੜੀ ਹੁੰਦੀ।
ਚੱਲ
ਹੁਣ ਨੀ ਚਪੇੜਾਂ ਖਾਂਦੀ ਹੁੰਦੀ, ਪਹਿਲਾਂ ਕਿੰਨੀਆਂ ਖਾਈ ਜਾਏ ਮਾਰੀ ਦੀਆਂ ਮਾਰੀ ਦੀਆਂ।
ਚੱਲ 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 ਚੱਲ, ਤੇਰੀ ਵਾਰੀ ਆ, ਤੇਰੀ ਵਾਰੀ।
ਉਹ ਪਾਪਾ ਨੇ, ਮੇਰੇ ਕੋਲ ਇੱਕ ਹੋਰ ਗੇਮ ਹੈ।
ਕਿਹੜੀ?
ਪਾਪਾ, ਏਦਾਂ ਹੁੰਦੀ ਹੈ, ਬੂਮ ਬੂਮ ਬੂਮ।
ਉਹ ਨਹੀਂ, ਉਹ ਗੜੈਂਗ ਗੜੈਂਗ ਗੜਾਪ ਖੇਡਣਾ ਆਉਂਦਾ ਤੁਹਾਨੂੰ?
ਹਾਂ, ਮੈਨੂੰ ਆਂਦਾ।
ਮੈਨੂੰ ਆਂਦਾ ਚਲੋ ਆ ਲੂਣ ਮਿਰਚ ਮਸਾਲਾ ਸਿਰਫ ਮੇਰੇ ਤੇ ਟਰਾਈ ਕਰਨਾ ਹੀ,
ਗੜੈਂ ਗੜੈਂ ਗੜਪ ਗੜੈਂ ਗੜੈਂ ਗੜਪ।
ਉਹਦੇ 'ਚ ਵੀ ਹੁੰਦਾ ਵਾ।
ਤੁਸੀਂ ਦੋਵੇਂ ਏਦਾਂ ਹੀ।
ਚੱਲ ਆਪਣੇ ਨੰਬਰ ਚੂਜ਼ ਕਰੋ 30 ਤੱਕ। ਤੇਰਾ ਕਿੰਨਾ?
10
5।
ਕਿੰਨੀ ਕਾਊਂਟ ਕੀਤੀ
20।
10।
ਨਿਕਲਿਆ ਕਿ 5।
20। ਚਲੋ 10, 5, 20। ਚਲੋ ਗੜੈਂਗ ਗੜੈਂਗ ਗੜਪ।
ਗੜੈਂ ਗੜੈਂ ਗੜਪ
15 ਕਿਹਦੇ? ਕਿਸੇ ਦੇ ਵੀ ਨਹੀਂ। ਚਲੋ ਗੜੈਂਗ ਗੜੈਂਗ ਗੜਪ।
ਗੜੈਂ ਗੜੈਂ ਗੜਪ
20, ਮੈਂ ਬਾਹਰ। ਚਲੋ
ਗੜੈਂ ਗੜੈਂ ਗੜਪ।
10 ਬਾਹਰ, ਮੈਨੂੰ ਹਾਰ ਗਿਆ।
10 ਹੋ ਗਏ। ਉਹਨੂੰ ਗੇਮ ਦਾ ਪਤਾ ਨਹੀਂ ਸੀ ਐਕਚੁਅਲੀ, ਉਹਨੂੰ ਗੜਿਆ ਗੜਿਆ ਨਹੀਂ ਆਉਂਦਾ।
ਪਾਪਾ, ਮੈਂ ਕਿੱਦਾਂ ਆਊਟ ਹੋ ਗਿਆ?
ਦੇਖ, ਪਾਪਾ ਦੇ 20 ਸੀਗੇ।
ਤੇਰੇ 15 ਸੀ, ਤੇਰੇ 20 ਸੀ ਨਾ?
ਮੇਰੇ 5 ਸੀਗੇ।
5 ਸੀਗੇ ਤੇ 5 ਕਿਸੇ ਨੇ ਕੀਤਾ ਹੀ ਇੱਕ ਹੈਂਡ ਦਾ ਕੀਤਾ।
ਕੀਤਾ ਨਹੀਂ। ਤੂੰ 5 ਤੂੰ ਕੀਤਾ, 5 ਮੰਮਾ ਨੇ ਕੀਤਾ, 10 ਹੋ ਗਿਆ, ਮੰਮਾ ਬਾਹਰ ਹੋ ਗਏ, ਤੂੰ ਹਾਰ, ਤੂੰ ਲੂਜ਼ਰ ਹੋ ਗਿਆ।
ਕਿੱਦਾਂ ਮੈਂ
ਚੱਲ ਦੁਬਾਰਾ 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 ਦੁਬਾਰਾ।
ਹੁਣ ਜਾਜ, ਪਹਿਲਾਂ ਉਹਨੂੰ ਜਾਚ ਸਿਖਾਓ ਉਹਨੂੰ।
ਚਲੋ ਫਿਰ ਦੁਬਾਰਾ ਤੋਂ ਮਲਕ, ਚੱਲ।
ਮੈਨੂੰ ਆਉਂਦਾ ਵਾ।
ਹਾਂ ਸਿੱਚ, ਚੱਲ ਮਲਕ, ਨੰਬਰ ਕਿੰਨਾ?
ਨਹੀਂ, ਪਹਿਲਾਂ ਉਹਨੂੰ ਜਾਚ ਸਿਖਾਓ। 10 ਨਹੀਂ,
20।
20 ਨਹੀਂ ਹੁੰਦਾ ਹੈਗਾ, ਫੇਰ ਫਸ ਜਾਏਗੀ।
ਚੱਲ 15, 15।
ਨਹੀਂ ਪਾਪਾ, ਮੈਂ 20 ਨਹੀਂ, ਮੈਂ 1 ਕਰਨਾ।
ਹਾਂ, 1 ਨਹੀਂ ਹੁੰਦਾ ਜੇ, 5, 10, 20, 15 ਇਦਾਂ ਹੁੰਦਾ।
20, 30।
20,
30 ਹੋਣਾ ਹੀ, ਇੰਨੇ ਜਾਣੇ ਹੈ ਨਹੀਂ, ਹੈ ਨਹੀਂ
30 ਨਹੀਂ ਹੋਣਾ ਮੁੜ ਕੇ।
1 2
ਇੰਨੇ ਜਾਣੇ।
20 ਰੱਖ ਲੈ, 20 ਰੱਖ ਲੈ। ਮੇਰਾ 20 ਸੀਗਾ ਨਾ।
15।
15, 10, 15, 20।
ਹਾਂ,
ਠੀਕ ਹੈ, 10, 15, 20।
ਮੈਂ ਇਟਾਲੀਅਨ ਚ ਕਿਹਾ ਸੀ। ਚਲੋ।
ਗੇਮ ਪੰਜਾਬੀ ਹੈ, ਪੰਜਾਬੀ 'ਚ ਗੱਲ ਕਰੋ ਦੋਵੇਂ ਪਿਓ ਦੀ, ਓਕੇ? ਮੈਂ ਉਦੋਂ ਦੀ ਅੰਗਰੇਜ਼ੀ ਬੋਲੀ ਨਹੀਂ ਨਾ ਬੋਲੀ।
ਉਹ ਤਾਂ ਆਉਂਦੀ ਨਹੀਂ।
ਪਾਪਾ ਅੰਗਰੇਜ਼ੀ।
ਅੱਛਾ, ਏਦਾਂ ਕਿੱਦਾਂ ਹੋ ਸਕਦਾ ਭਲਾ ਜੇ?
ਚੱਲ ਚੱਲ ਚੱਲ, ਬਾਅਦ ਚ ਲੜਾਂਗੇ, ਬਾਅਦ ਚ, ਬਾਅਦ ਚ।
ਬਾਅਦ ਚ ਲੜਾਂਗੇ, ਹੁਣੇ ਲੜਨਾ ਵਾ, ਗੱਲ ਵੀ ਹੁਣੇ ਕੀਤੀ ਆ।
ਨਹੀਂ ਨਹੀਂ, ਗੇਮ ਗੇਮ।
ਗਾਇਸ ਗਾਇਸ ਗਾਇਸ, ਚਲੋ।
ਥੱਲੇ ਬੈ, ਇੱਥੇ ਬੈ। ਚੱਲ, ਕਿੰਨੇ? 15, 10, 15, 20।
ਮਤਲਬ 10।
ਚਲੋ ਗੜਾ।
ਆਂਦੀ ਆ ਮੈਂ 5 10 20 ਆਂਦੀ ਆ।
ਮੇਰੇ 20 ਆ ਨਾ? ਨਹੀਂ, ਮੇਰੇ 15 ਆ। 10, 15, 20।
ਪਾਪਾ, ਮੇਰਾ ਬੰਦਾ ਛੱਡ ਰਹੀ ਹੈ।
ਮੇਰੇ 10।
ਤੁਹਾਡੇ 20 ਸੀ, ਇਹਦੇ ਠੀਕ ਆ 15 ਆ, ਮੇਰੇ 10 ਆ।
ਚਲੋ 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 ਚਲੋ।
ਓ ਗॉड, ਬਸ।
ਉਹ ਖੇਡਿਆ ਤਾਂ ਹੈਗਾ ਹੀ ਨਹੀਂ ਇਹਦੇ। ਚਲੋ ਚਲੋ। ਉਹ ਤੁਸੀਂ ਏਦਾਂ ਹੀ ਗੜਾਪ ਹੋ ਜਾਣਾ ਕਰੇ, ਗੜਾਇਆ ਹੋਣੀ ਨਹੀਂ ਤੁਹਾਡੀ।
ਚਲੋ ਛੇਤੀ ਕਰੋ।
ਹਾਂ, ਸੌਣ ਕਾ ਡਿਆ ਵਾ।
ਹਾਏ ਮੰਮੀ।
2 in 1 water challenge.
ਚਲੋ ਚਲੋ ਚਲੋ, ਪਾਰਕ ਲੈ ਕੇ ਜਾਣਾ।
ਚਲੋ ਕੜਾ ਕੜਾ, ਚਲੋ ਚਲੋ ਚਲੋ
Last time.
ਚਲੋ ਚਲੋ ਚਲੋ।
ਚਲੋ ਚਲੋ।
ਜਿਹੜਾ ਹਾਰ ਗਿਆ ਉਹਦੇ ਲੂਣ ਮਿਰਚ ਪੈਣਾ, ਬਾਅਦ ਚ ਨਾ ਦੱਸਿਓ।
ਮੇਰੇ ਨਹੀਂ ਪੈਣਾ ਹੁਣ, ਮੈਂ ਪਵਾ ਲਿਆ।
ਐਵੇਂ
ਜ਼ਿਆਦਾ ਲੂਣ ਖਾਣਾ, ਬੀਪੀ ਹਾਈ ਹੋ
ਕੋਈ ਨਹੀਂ, ਤੂੰ ਰੱਖ ਇੱਥੇ। ਗੜਾ ਗੜਾ ਗੜਾਪ। 25 ਕਿਸੇ ਦਾ ਵੀ ਨਹੀਂ। ਚੱਲ, ਗੜਾ ਗੜਾ ਗੜਾਪ। 15। ਚਲੋ, ਜੱਟ ਨਹੀਂ ਦੁਬਾਰਾ ਨਹੀਂ, 15 ਨਹੀਂ ਉਹਦਾ ਹੈ।
ਨਹੀਂ ਨਹੀਂ, ਮੈਂ ਵੀ ਹੋ ਗਈ।
ਚਲੋ, ਨਹੀਂ, ਜੇ ਆਪਾਂ 15 ਹੋ ਗਿਆ ਫਿਰ ਵਾਪਸ ਵੀ ਲਿਆ ਸਕਦੇ ਇਹਨੂੰ।
ਓਕੇ।
ਗੜਾ ਗੜਾ ਗੜਾਪ। 10 ਕਿਤੇ
ਮੇਰਾ
ਨਹੀਂ ਆ ਬਸ। ਚਲੋ ਪਾਰਕ ਚੱਲੀਏ।
ਹੁਣ ਜੱਟ ਹਾਰ ਗਿਆ ਆਪਣੇ ਵਾਰੀ, ਹੁਣ ਲੂਣ ਮਿਰਚ ਮਸਾਲਾ।
ਉਹ ਯਾਰ,
ਨਹੀਂ ਨਹੀਂ, ਹੁਣ ਲੂਣ ਮਿਰਚ ਮਸਾਲਾ।
Mummy.
ਚਲੋ ਚਲੋ ਚਲੋ, ਲੂਣ ਮਿਰਚ ਮਸਾਲਾ। ਸੂਈ ਲੈਣਾ ਕਿ ਧਾਗਾ, ਉਹ ਵੀ ਕਹਿੰਦੇ ਹੁੰਦੇ ਨਾ।
ਤੂੰ ਫੜਿਆ ਆਪਣੀ ਵਾਰੀ ਕਿਉਂ ਫੜਿਆ? ਆਪਣੀ ਵਾਰੀ ਕਿਉਂ ਫੜਿਆ?
ਤੁਸੀਂ ਵੀ ਫੜ ਕੇ ਹੀ ਮਾਰਿਆ ਸੀ। ਲੂਣ ਮਿਰਚ ਮਸਾਲਾ, ਸੂਈ ਲੈਣਾ ਕਿ ਧਾਗਾ?
ਧਾਗਾ ਹੀ ਦੇ ਦੇ। ਚਲੋ, ਹਾਰ ਗਿਆ। ਚੱਲ ਆ ਜਾ ਨੀ।
ਨਹੀਂ, ਵਨ ਵਨ ਟਾਈਮ, ਮੈਂ ਟੂ ਟਾਈਮ ਕੀਤਾ ਸੀ।
ਤੇ ਟੂ ਟਾਈਮ ਮੈਂ ਮਾਰਿਆ ਸੀ ਤਾਂ ਕੀਤਾ ਸੀ।
ਨਹੀਂ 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 ਨਹੀਂ, ਏਦਾਂ ਨਹੀਂ।
ਉਹ ਉਹ ਫੜ ਪਰੇ ਏਦਾਂ। ਉਹ ਚੱਲ ਨੀਨੂ, ਤੂੰ ਆ ਜਾ ਨੀ। ਉਹ ਹੱਦ ਹੋਈ ਤੁਹਾਡੇ ਲਈ ਯਾਰ।
ਨਹੀਂ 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 ਨਹੀਂ, ਇੱਕ ਵਾਰੀ ਫੇਰ,
ਉਹ ਇਹ ਚੰਗੀ ਗੱਲ ਹੈ ਯਾਰ।
ਇੱਕ ਵਾਰੀ ਹੋਰ ਬਸ, ਲਾਸਟ ਵਾਰੀ।
ਓਹੋ,
Sorry, Papa.
ਲੂਣ ਮਿਰਚ ਮਸਾਲਾ।
ਖਤਮ ਖਤਮ, ਲੈ ਖਤਮ ਕੰਮ ਹੋ ਗਿਆ।
ਹਾਏ ਹਾਏ ਮੰਮੀ,
ਸਾਹ ਯਾਰ, ਇਦਾਂ ਕਰੀਏ, 2-3 ਘੰਟੇ ਸੌਂ ਲਈਏ ਹੁਣ ਫਿਰ।
ਢਿੱਡ ਪੀੜ ਐਵੇਂ ਸੌਂ ਲਈਏ।
ਹਾਂ ਹਾਂ,
ਨਾ ਨਾ, ਸ਼ਾਮਾਂ ਪੈ ਗਈਆਂ, ਹੁਣ ਨਹੀਂ ਸੌਂ।
ਚਲੋ ਪਾਰਕ ਚੱਲੀਏ, ਚਲੋ ਪਾਰਕ ਚੱਲੀਏ।
चलो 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 चलो, मैं अपना साइकिल लूंगा।
ਆਪਾਂ ਫੋਨ ਟੈਬਲੇਟ ਛੱਡ ਚੱਲੇ ਇੱਥੇ ਹੀ ਤੇ ਹੁਣ ਚੱਲਦੇ ਆਂ ਬਾਹਰ ਨੂੰ। ਕੀ ਸੌਰੀ?
ਚਾਬੀ ਨਹੀਂ ਲਈ ਮੈਂ।
ਚਾਬੀ ਮੈਂ ਲੈ ਲਈ।
ਲਾ ਲਈ, ਸੌਰੀ।
ਤੇ ਹੁਣ ਆਪਾਂ ਚੱਲਦੇ ਆਂ ਬਾਹਰ ਨੂੰ ਪਾਰਕ ਦੇ ਵਿੱਚ ਦੇਖ ਕੇ ਆਉਂਦੇ ਆ, ਖੇਡ ਮੱਲ ਕੇ ਆਉਂਦੇ ਆ, ਨੀਰ ਨੂੰ ਲੈ ਕੇ ਚੱਲਦੇ।
ਨਮਸਕਾਰਮ। ਕਰ ਦੋ ਮੰਮਾ ਜੀ ਮੈਨੂੰ।
ਕਿਉਂ?
ਸੌਰੀ ਬੋਲਿਆ ਮੰਮੀ ਨੂੰ।
ਅੱਛਾ, ਟਰਾਂਸਲੇਟ ਕਰਦਾ ਮੈਂ ਜਾ ਕੇ ਫੰਕਸ਼ਨ ਕਰਦੇ। ਸਾਨੂੰ ਤੇ ਬੜਾ ਮਜ਼ਾ ਆ ਰਿਹਾ ਇਸ ਚੀਜ਼ ਦਾ, ਤੇ ਜਿੱਦਾਂ ਤੁਹਾਨੂੰ ਪਹਿਲਾਂ ਸੁਜੈਸਟ ਕੀਤਾ, ਤੁਹਾਨੂੰ ਵੀ ਕਰਨਾ ਚਾਹੀਦਾ।
ਚੀਜ਼ ਨਹੀਂ, ਟਾਸਕ।
ਚੀਜ਼ ਇਗਨੋਰ ਕਰ ਦਿਓ ਇਸ ਔਰਤ ਨੂੰ ਤੇ ਮੇਰੀ ਗੱਲ ਵੱਲ ਗੌਰ ਕਰੋ। ਤੁਹਾਨੂੰ ਵੀ ਮਤਲਬ ਕਿ ਇਹ ਚੀਜ਼ ਨਹੀਂ, ਇਹ ਟਾਸਕ।
ਹਾਂ, ਹੁਣ ਇਸੇ ਔਰਤ ਦਾ ਹੀ ਲਫ਼ਜ਼ ਯੂਜ਼
ਹਾਂ, ਨਹੀਂ ਨਹੀਂ, ਤੇ ਫਿਰ ਕਹਿਣਾ, ਫਿਰ ਲੜਾਈ ਥੋੜੀ ਪਾਉਣੀ ਘਰੇ। ਇਹ ਟਾਸਕ ਤੁਸੀਂ ਵੀ ਕਰਿਓ, ਕਾਫੀ ਫਨ ਹੁੰਦਾ ਆ, ਮਜ਼ਾ ਆਉਂਦਾ ਆ, ਬੱਚਿਆਂ ਨਾਲ ਟਾਈਮ ਸਪੈਂਡ ਹੁੰਦਾ ਆ, ਫੈਮਿਲੀ 'ਚ ਕਾਫੀ ਚੀਜ਼ਾਂ ਪਤਾ ਲੱਗਦੀਆਂ, ਕਿਉਂਕਿ ਨਾ ਬਹੁਤ ਸਟ੍ਰੈਸ ਵਿੱਚ ਚਲੇ ਗਏ ਆਪਾਂ ਇਹਨਾਂ ਚੀਜ਼ਾਂ, ਰੀਲਾਂ ਨੂੰ ਸਕਰੋਲ ਕਰ ਕਰਕੇ ਕਰ ਕਰਕੇ ਬਹੁਤ ਮਾਈਂਡ ਸਟ੍ਰੈਸ ਵਿੱਚ ਚਲ ਗਿਆ ਸੀਗਾ।
ਰੀਲਾਂ ਨੂੰ।
ਹਾਂ, ਤੇ reels. You want me to say in English?
I'm telling my mom.
Whatever. ਸੂਰਜ ਢਲਦਾ ਪਿਆ ਵਾ ਤੇ ਹਜੇ ਆਏ ਨਹੀਂ ਆ, ਲੇਕਿਨ ਉਹ ਦੂਰ ਉਧਰ ਖੇਡਣ ਦੇ ਆ ਵੱਡੇ ਮੁੰਡੇ, ਆਪਣਾ ਕੀ ਕਹਿੰਦੇ ਵਾਲੀਬਾਲ, ਤੇ ਛੋਟੇ ਬੱਚੇ ਉੱਦਾਂ ਇੱਥੇ ਪੂਰੀ ਚਹਿਲ ਪਹਿਲ ਹੋ ਜਾਂਦੀ ਆ। ਥੋੜੀ ਦੇਰ ਤੱਕ ਹੋ ਜਾਣੀ ਹੈ ਸ਼ਾਇਦ, ਹੋਰ ਅੱਧੇ ਘੰਟੇ ਤੱਕ ਹੋ ਜੇ, ਤੇ ਓਨੀ ਦੇਰ ਤੱਕ ਨੀਨੂ ਸਾਡਾ ਇੱਥੇ ਫਨ ਕਰ ਲੇਗਾ ਇਕੱਲਾ ਹੀ। ਤੇ ਵੈਸੇ ਇਹ ਤੇ ਇੱਥੇ ਆਉਂਦੇ ਹੀ ਬਦਲ ਗਿਆ ਵਾ। ਉਹਨੂੰ ਉਹਦੀ ਬੈਸਟ ਫਰੈਂਡ ਮਿਲ ਗਈ ਸਕੂਲ ਵਾਲੀ ਮੀਰਾ, ਉਹ ਭੱਜ ਗਿਆ ਉਧਰ ਨੂੰ, ਹੁਣ ਕਹਿੰਦਾ ਮੈਂ ਉਹਦੇ ਨਾਲ ਹੀ ਖੇਡਣਾ। ਚਲੋ ਆਪਾਂ ਕੀ ਕਰਦੇ ਹਾਂ ਕਿ ਆਪਾਂ ਹੁਣ ਦੋਵੇਂ ਜੀ ਇੱਥੇ ਬਹਿ ਜਾਂਦੇ ਆ ਭਾਈ, ਅਸੀਂ ਇੱਥੇ ਫੰਕਸ਼ਨ ਕਰ ਲੈਂਦੇ ਆ। ਫੜੀ ਚੱਲਦਾ ਹੀ ਨਹੀਂ ਪਿਆ ਰੋਕ, ਇੱਦਾਂ ਪੀਂਘ ਚਲਾਉਂਦੇ ਹੁੰਦੇ ਸੀ ਨਾ। ਓਏ ਆਹਾ ਹਾ ਹਾ, ਕਿਆ ਬਾਤਾਂ ਨੇ, ਓਏ ਹੋਏ ਹੋਏ, ਮਸਤ ਮਜ਼ੇ ਹੋ ਗਏ ਕਿ। ਚਲੋ ਜੀ ਚਲੋ, ਨੀਨੂ ਖੇਡਣ ਡਿਆ ਉਧਰ। ਆਹਾ ਹਾ ਹਾ, ਇੱਥੇ ਕਿੰਨੀ ਸੋਹਣੀ ਨੀਂਦ ਆਵੇ। ਸੋਹਣੇ, ਤੈਨੂੰ ਪਤਾ ਜੇ ਛੋਟੇ ਹੁੰਦੇ ਸੀ ਨਾ, ਮੈਂ ਤੇ ਗੁਰਜੀਤ ਅਸੀਂ ਪਤਾ ਕੀ ਕਰਦੇ ਹੁੰਦੇ ਸੀ? ਉਹ ਜਿਹੜਾ ਨਹੀਂ ਤੂੜੀ ਵਾਲਾ ਬਰਾਂਡਾ ਹੁੰਦਾ ਸੀ, ਉਹਦੇ ਨਾ ਦੋ ਰੱਸੇ ਉੱਪਰ ਪਾ ਕੇ ਗਾਡਰ ਥਾਣੀ ਤੇ ਵੱਡਾ ਫੱਟਾ ਰੱਖ ਕੇ ਤੇ ਉੱਥੇ ਲੰਮੇ ਪੈਂਦੇ ਹੁੰਦੇ ਸੀ। ਨੀਨੂ ਚਲ ਗਿਆ ਆਪਣੇ ਫਰੈਂਡਸ ਦੇ ਨਾਲ ਉਹਨਾਂ ਦੇ ਘਰੇ ਖੇਡਣ, ਤੇ ਆਹ ਵੇਖ ਕਿੱਦਾਂ ਬੈਠੀ ਬਿਨਾਂ ਫੋਨ ਤੋਂ ਮਸੋਸਿਆਂ ਦੀ ਤਰ੍ਹਾਂ।
ਮੈਂ ਕੋਈ ਮਸੋਸੇ ਤਰ੍ਹਾਂ ਨਹੀਂ ਬੈਠੀ, ਮੈਂ ਇੰਜੋਏ ਕਰਦੀ ਪਈ ਹਾਂ
ਕੀ ਕੀ ਇੰਜੋਏ ਕਰਦਾ ਨੂੰ?
ਇੱਧਰ ਵੇਖਦੀ ਪਈ ਆ, ਇੱਧਰ ਇੰਨਾ ਸੋਹਣਾ ਪਹਿਲਾਂ ਹੁੰਦਾ ਸੀ ਕਿ
ਕਿੱਧਰ? ਇੱਧਰ?
ਹਾਂ, ਇੰਨੇ ਹੁਣ ਇੱਧਰ ਘਰ ਬਣਾ ਦਿੱਤੇ।
ਤੇ ਹੁਣ ਵੀ ਸੋਹਣਾ ਹੀ ਆ। ਲੈ, ਉਹ ਤਾਂ ਚਲੋ ਵੱਖਰੀ ਗੱਲ ਆ, ਘਰ ਬਣ ਗਏ ਹੁਣ ਤਾਂ ਅਗਲਿਆਂ ਨੇ ਤੇ ਪੈਸੇ ਕਮਾਈ ਕਰਨੀ ਆ ਕਿ ਨਹੀਂ, ਘਰ ਬਣਾਉਣੇ ਹੀ ਆ।
ਸੈੱਟ ਹੁੰਦਾ ਵੇਂਹਦੇ ਰਹੇ ਆ।
ਇੱਥੇ ਸਨਸੈਟ ਦਾ ਬਹੁਤ ਵਧੀਆ ਵਿਊ ਹੁੰਦਾ ਜਦੋਂ ਹੁਣ ਕਿਉਂ ਨਹੀਂ ਆਉਣਾ, ਇੱਧਰੋਂ ਆ ਸਕਦਾ। ਉਹ ਇੱਧਰ ਬਣੇ ਨਾ ਘਰ, ਇੱਥੇ ਸਾਹਮਣੇ ਜਿੱਥੇ ਹੁਣ ਸਾਹਮਣੇ ਮੇਰੇ ਅੱਖਾਂ 'ਚ ਵੈਸੇ ਵੀ ਸੂਰਜ ਪੈਣ ਡਿਆ ਨਾ ਸਿੱਧਾ, ਇੰਨੀ ਫਾਸਟ ਜਾਂਦਾ, ਅਮੇਜ਼ਿੰਗ ਵਿਊ ਹੋ ਜਾਂਦਾ ਉਸ ਟਾਈਮ ਤੇ। ਚਲੋ ਜੀ, ਬਾਹਰ ਦਾ ਹੋ ਗਿਆ ਫਨ ਡਨ, ਤੇ ਹੁਣ ਚੱਲਦੇ ਆਂ ਘਰੇ, ਕਿਉਂਕਿ ਘਰੇ ਡਿਨਰ ਦਾ ਵੀ ਟਾਈਮ ਹੋ ਰਿਹਾ, ਕੱਲ੍ਹ ਨੂੰ ਜੌਬ ਤੇ ਵੀ ਜਾਣਾ।
ਆਪਾਂ ਏਜ ਗਰੁੱਪ ਵੀ ਦੋ ਆ ਤੇ ਨੇਮ।
ਵੈਲ, ਹੁਣ ਆਪਾਂ ਵੀਡੀਓ ਐਂਡ ਕਰਦੇ ਹਾਂ। ਉਹਦੇ ਤੋਂ ਪਹਿਲਾਂ ਲੇਕਿਨ ਦੇਖ ਲੈਂਦੇ ਹਾਂ ਕਿ ਕਿਹਨੂੰ ਜ਼ਿਆਦੀ ਤਲਬ ਲੱਗੀ ਸੀਗੀ ਇਲੈਕਟ੍ਰੋਨਿਕ ਡਿਵਾਈਸ ਦੀ, ਕਿਹਦੇ ਪੈਸੇ ਸਭ ਤੋਂ ਘੱਟ ਆ, ਕੌਣ ਹਾਰਿਆ।
ਤਿੰਨਾਂ ਦੇ ਇੱਥੇ ਹੀ ਆ।
ਤਿੰਨਾਂ ਦੇ ਨਹੀਂ, ਦੋਵਾਂ ਦੇ ਇੱਥੇ ਆ, ਕਿਉਂਕਿ ਨੀਨੂ ਉੱਥੇ ਬਾਹਰ ਹਜੇ ਪਲੇ ਕਰਦਾ, ਉਹ ਆਇਆ ਨਹੀਂ, ਉਹ ਕਹਿੰਦਾ ਮੈਂ ਥੋੜ੍ਹੀ ਦੇਰ ਨੂੰ ਆਉਣਾ। ਡਿਵਾਈਸਿਸ ਉੱਥੇ ਦੀ ਉੱਥੇ ਪਈਆਂ। ਤੇ ਸਾਡਾ ਜਿਹੜਾ ਟਾਸਕ ਆ ਬਹੁਤ ਸਫਲ ਆ ਗਿਆ, ਬਹੁਤ ਮਜ਼ਾ ਆਇਆ, ਅਮੇਜ਼ਿੰਗ ਹੋ ਗਿਆ ਜਿਹਨੂੰ ਕਹਿੰਦੇ ਨਾ।
ਹਾਂ।
ਤੇ ਹੁਣ ਦੇਖਦੇ ਹਾਂ ਕਿਹੜੇ ਕਿਹੜਾ ਮੈਸੇਜ ਤੇ ਕੀ ਪਤਾ ਕਿਹਦਾ ਕਿਹਦਾ ਫੋਨ ਤੇ ਕੀ ਕੁਛ ਨਹੀਂ ਆਇਆ ਹੋਣਾ, ਚੈੱਕ ਕਰਦੇ ਹਾਂ। ਤੇ ਮੈਂ ਇਹੋ ਐਂਡ ਤੇ ਸਾਰਿਆਂ ਨੂੰ ਫੇਰ ਸੁਜੈਸਟ ਕਰੂੰਗਾ ਕਿ ਸਾਰਿਆਂ ਨੂੰ ਕਰਨਾ ਚਾਹੀਦਾ ਆ, ਇੱਕ ਦਿਨ ਐਟਲੀਸਟ ਵੀਕ ਦੇ ਵਿੱਚ ਰੱਖੋ ਕਿ ਬਿਨਾਂ ਗੈਜਟਸ ਤੋਂ ਸਪੈਂਡ ਕਰੋ ਫੈਮਿਲੀ ਦੇ ਨਾਲ, ਜੇ ਘਰ ਨਹੀਂ ਤੇ ਬਾਹਰ ਆਊਟਿੰਗ ਤੇ ਜਾਓ। ਤੇ ਸਾਨੂੰ ਕਮੈਂਟ ਕਰਕੇ ਦੱਸ ਦਿਓ ਜੇ ਤੁਸੀਂ ਕੋਈ ਹੋਰ ਵੀ ਚੈਲੰਜ ਕਰਨਾ ਮਤਲਬ ਕਿ ਸਾਡੇ ਕੋਲ ਕਰਵਾਉਣਾ ਤੇ ਅਸੀਂ ਕਰਾਂਗੇ। <laughs> ਤੇ ਮਿਲਾਂਗੇ ਜੀ ਜਲਦੀ ਨੈਕਸਟ ਵੀਡੀਓ 'ਚ, ਉਦੋਂ ਤੱਕ ਲਈ ਬਾਏ ਬਾਏ।